30 ਤਰੀਕ ਨੂੰ ਮੋਤੀ ਰਾਮ ਮਹਿਰਾ ਦੀ ਸ਼ਹੀਦੀ ਹੋਈ। ਮੋਤੀ ਰਾਮ ਮਹਿਰਾ ਕੌਣ ਸੀਗਾ? ਉਹ ਵਜ਼ੀਰ ਖਾਨ ਦਾ ਲਾਂਗਰੀ ਸੀਗਾ, ਵਜੀਦੇ ਦਾ ਲਾਂਗਰੀ। ਉੱਥੇ ਜਦੋਂ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ ਕਚਹਿਰੀ 'ਚ, ਉਹਨਾਂ ਦਾ ਰੂਪ ਰੇਖਾ ਦੇਖ ਕੇ, ਉਹਨਾਂ ਦੇ ਫਟੇ ਕੱਪੜੇ ਦੇਖ ਕੇ, ਉਹਨਾਂ ਦੇ ਪੈਰ ਸੁੱਜੇ ਦੇਖ ਕੇ ਮੋਤੀ ਰਾਮ ਮਹਿਰਾ ਬੇਚੈਨ ਹੋ ਗਿਆ। ਉਹ ਜਦੋਂ ਘਰੇ ਗਿਆ, ਉਹਦੀ ਮਾਤਾ ਪੁੱਛਦੀ ਆ ਵੀ ਕੀ ਹੋ ਗਿਆ ਬੇਟਾ, ਵੀ ਤੂੰ ਇੰਨਾ ਉਦਾਸ ਹੈ? ਉਹ ਕਹਿੰਦਾ, ਮਾਤਾ, ਅੱਜ ਗੁਰੂ ਸਾਹਿਬ ਦੇ ਬੱਚਿਆਂ ਦਾ ਅੱਜ ਨਾ ਇੰਨਾ ਬੁਰਾ ਹਾਲ ਦੇਖਿਆ ਵੀ ਕਿਸੇ ਨੂੰ ਤਰਸ ਨਹੀਂ ਆਇਆ, ਵੀ ਮੇਰਾ ਰੋਟੀ ਖਾਣ ਨੂੰ ਜੀ ਨਹੀਂ ਕਰਦਾ। ਕਹਿੰਦੀ, ਤੂੰ ਕੀ ਚਾਹੁੰਦਾ ਹੈ? ਕਹਿੰਦਾ, ਮੈਂ ਉਹਨਾਂ ਨੂੰ ਦੁੱਧ ਪਿਲਾਉਣਾ ਜਾਂ ਰੋਟੀ ਖਵਾਉਣਾ ਚਾਹੁੰਦਾ। ਜਿਹੜਾ ਰਾਜਾ ਸੀਗਾ ਵਜ਼ੀਰ ਖਾਨ, ਉਹਨੇ ਢੰਡੋਰਾ ਪਟਾਇਆ ਹੋਇਆ ਸੀਗਾ ਵੀ ਜਿਹੜਾ ਇਹਨਾਂ ਬੱਚਿਆਂ ਨੂੰ ਪਾਣੀ ਤੱਕ ਪਿਲਾਊਗਾ, ਉਹਦਾ ਸਾਰਾ ਪਰਿਵਾਰ ਸਣ ਬੱਚੇ ਕੋਹਲੂ ਪੀੜ ਦਿੱਤਾ ਜਾਊ। ਤਾਂ ਮਾਤਾ ਕਹਿੰਦੀ ਵੀ ਢੰਡੋਰਾ ਤਾਂ ਸੁਣਿਆ? ਉਹ ਕਹਿੰਦਾ ਵੀ ਮੈਂ ਤਾਂ ਸੁਣਿਆ, ਮੈਨੂੰ ਪੀੜ ਦੇਣਗੇ, ਮੈਨੂੰ ਕੀ ਖਤਰਾ ਨਹੀਂ, ਤੁਸੀਂ ਆਪਦਾ ਫੈਸਲਾ ਦੱਸੋ।